ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਰੀਸ਼ ਬਠਲਾ। ਖਬਰ ਆ ਰਹੀ ਹੈ ਹਰਿਆਣਾ ਦੇ ਸੋਨੀਪਤ ਜ਼ਿਲ੍ਹੇ ਤੋਂ, ਜਿੱਥੇ ਦਾ ਸ਼ਹਿਰ ਖਰਖੋਦਾ, ਜਿੱਥੇ ਤਿੰਨ ਦੋਸਤ ਘੁੰਮਣ ਲਈ ਗਏ ਸਨ। ਉਹਨਾਂ ਪਤਾ ਨਹੀਂ ਕੀ ਕਾਰਨ ਸੀ, ਕੀ ਨਹੀਂ ਸੀ, ਕਿ ਆਪਣੇ ਇੱਕ ਦੋਸਤ ਦਾ ਕਤਲ ਕਰਕੇ ਉਸ ਨੂੰ ਖੇਤਾਂ ਵਿੱਚ ਜਾ ਕੇ ਕਮਰੇ ਵਿੱਚ ਜ਼ਮੀਨ ਥੱਲੇ ਗੱਡ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ, ਮ੍ਰਿਤਕ ਪਰਿਵਾਰ ਦੇ ਦੱਸਣ ਅਨੁਸਾਰ ਕਿ ਉਹਨਾਂ ਦਾ ਬੇਟਾ, ਉਹਦੇ ਦੋ ਦੋਸਤ ਸਨ ਜਿਨ੍ਹਾਂ ਨਾਲ ਹਰ ਵਕਤ ਘੁੰਮਦਾ ਫਿਰਦਾ ਰਹਿੰਦਾ ਸੀ। ਉਹ ਕਿਸੇ ਘਰੋਂ ਕਹਿ ਕੇ ਗਿਆ ਕਿ ਅਸੀਂ ਘੁੰਮਣ ਜਾ ਰਹੇ ਹਾਂ। 8 ਤਰੀਕ ਨੂੰ ਉਹਦੇ ਨਾਲ ਆਖਰੀ ਗੱਲਬਾਤ ਹੋਈ, ਪਰ ਉਸ ਤੋਂ ਬਾਅਦ ਉਹਦਾ ਫੋਨ ਬੰਦ ਆਉਣਾ ਸ਼ੁਰੂ ਹੋ ਗਿਆ। ਪਰਿਵਾਰ ਨੂੰ ਸ਼ੱਕ ਹੋਇਆ ਕਿ ਜਿਹੜੇ ਦੋ ਦੋਸਤ ਗਏ ਨਾਲ, ਉਹਨਾਂ ਨੇ ਕੋਈ ਮਾੜਾ ਕਾਰਾ ਕਰ ਦਿੱਤਾ ਗਿਆ। ਇਸ ਸੰਬੰਧੀ ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ। ਪੁਲਿਸ ਵਾਲੇ ਦੋਨਾਂ ਦੋਸਤਾਂ ਨੂੰ ਕਾਬੂ ਕਰਕੇ ਪੁੱਛਗਿੱਛ ਕੀਤੀ ਤਾਂ ਸਾਰਾ ਮਾਮਲਾ ਸਾਹਮਣੇ ਆ ਗਿਆ। ਉਹਨਾਂ ਆਪਣੇ ਦੋਸਤ ਨੂੰ ਕਤਲ ਕਰਕੇ ਖੇਤਾਂ ਵਿੱਚ ਲਿਜਾ ਕੇ ਇੱਕ ਕਮਰੇ ਵਿੱਚ ਟੋਆ ਪੱਟ ਕੇ ਉੱਥੇ ਗੱਡ ਦਿੱਤਾ ਗਿਆ। ਪੁਲਿਸ ਨੇ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਵਿਰੁੱਧ ਕੇਸ ਦਰਜ ਕਰ ਲਿਆ ਤੇ ਲਾਸ਼ ਬਰਾਮਦ ਕਰ ਲਈ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਮ੍ਰਿਤਕ ਦੇ ਪਰਿਵਾਰ ਦੇ ਮੈਂਬਰ ਕੀ ਕਹਿ ਰਹੇ ਨੇ ਤੇ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ ਹਨ।
वो दो बंदे हैं, कमल का नाम कमल है और दूसरे का नाम है क्या इसमें साम हमजा गट्टा कैटरिंग वगैरह का इनका सामान टेंट वेंट में था ही थोड़ी बहुत।
आपकी बात हुई है एक दो दिन पहले कुछ ऐसा?
हाँ, कल बात हुई थी 8 बज के 15 मिनट पे, बोला 10 मिनट में आ रहा हूँ घर पे।
उसके बाद नहीं आया?
नहीं।
एक सचिन नाम का लड़का है, तो उसके दो साथियों ने उसकी हत्या करके नीचे दबा रखा है कमरे के अंदर। खरखोदा का ही रहने वाला है। अभी पूछताछ पे सारी बातों का खुलासा होगा। जब वो जो अक्यूज्ड है उनसे पूछताछ के फिर पता लगेगा भाई किस चीज़ से हत्या की है, क्यों हत्या की है।
सर, सचिन की?
लड़के का नाम सचिन की उम्र तकरीबन 22-23 साल है। ये तो अभी घर वालों ने बताया है, 2 दिन से लापता था।